ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਲੰਗਰ ਸੇਵਾ ਹਰ ਮਹੀਨੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸਤਿਗੁਰੂ ਸਾਹਿਬ ਦੀ ਕਿਰਪਾ ਨਾਲ ਕੀਤੀ ਜਾਂਦੀ ਹੈ। ਅੱਜ 6 ਅਕਤੂਬਰ ਨੂੰ ਸਾਰੀਆਂ ਸੰਗਤਾਂ ਨੇ ਗੁਰੂ ਘਰ ਵਿੱਚ ਹਾਜ਼ਰੀਆਂ ਭਰੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸੇਵਾ ਕਰਵਾਈ। ਬਹੁਤ ਸਾਰੇ ਨਵੇਂ ਸਿੰਘ ਅੱਜ ਆਏ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਨੇ ਕੇਸ ਰੱਖੇ। ਗੁਰੂ ਕੀ ਸੰਗਤ ਦਾ ਅਸਰ ਹੁੰਦਾ ਸਾਧ ਸੰਗਤ, ਇਹ ਸਤਿਗੁਰੂ ਦੀ ਕਿਰਪਾ ਹੋਈ। ਬਹੁਤ ਸਾਰੀਆਂ ਸੰਗਤਾਂ ਨੇ ਕਿਹਾ ਕਿ ਸਾਨੂੰ ਪਤਾ ਨਹੀਂ ਸੀ, ਸਾਨੂੰ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਦੱਸ ਦਿਆ ਕਰੋ ਤਾਂ ਕਿ ਅਸੀਂ ਹੋਰ ਵੀ ਸੰਗਤਾਂ ਪਿੰਡਾਂ ਚੋਂ ਆਉਣੀਆਂ ਚਾਹੁੰਦੀਆਂ। ਐਤਕੀਂ ਵੀ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਆਈਆਂ। ਸਤਿਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਜਿਹੜੀ ਨਵੰਬਰ ਮਹੀਨੇ ਦੀ ਸੇਵਾ ਹੋਣੀ ਹੈ, ਉਹ 5 ਤਰੀਕ ਨੂੰ, 5 ਨਵੰਬਰ ਨੂੰ ਸਾਧ ਸੇਵਾ ਹੋਣੀ ਹੈ। ਸਾਰੀਆਂ ਸੰਗਤਾਂ ਨੇ 5 ਨਵੰਬਰ ਵਾਲੇ ਦਿਨ ਸੇਵਾ ਤੇ ਪਹਿਲੀ ਤਰੀਕ ਨੂੰ ਦੀਵਾਲੀ ਹੈ, ਫਿਰ ਇਹ ਸਾਰੇ ਰੁਝੇਵੇਂ ਹੁੰਦੇ ਆ ਕਿ 5 ਰੱਖੀ ਗਈ ਹੈ। ਜੋ ਸੰਗਤਾਂ ਨੂੰ ਇੰਟਰਨੈਸ਼ਨਲ ਪੰਥਕ ਦਲ ਦੇਸ਼ ਵਿਦੇਸ਼ ਦੀਆਂ ਨੂੰ ਬੇਨਤੀ ਕੀਤੀ ਗਈ, ਦਾਸ ਫਿਰ ਯਾਦ ਕਰਾਉਂਦਾ ਹੈ ਕਿ ਧੰਨ ਨਾਨਕ ਸਾਹਿਬ ਪਾਤਸ਼ਾਹ ਦਾ ਆਸਰਾ ਤੱਕ ਪੰਥ ਚੜ੍ਹਦੀ ਕਲਾ ਲਈ, ਜਥੇਬੰਦੀ ਦੀ ਚੜ੍ਹਦੀ ਵਾਸਤੇ ਆਪਦੇ ਨਿਤਨੇਮ ਤੋਂ ਵੱਖ ਇੱਕ ਜਪਜੀ ਸਾਹਿਬ ਜੀ ਦਾ ਪਾਠ ਰੋਜ਼ਾਨਾ ਵਾਸਤੇ ਬੇਨਤੀ ਸੀ। ਸਾਧ ਸੰਗਤ ਜੀ, ਇਸ ਹਮੇਸ਼ਾ ਯਾਦ ਰੱਖਣਾ, ਜਪਜੀ ਸਾਹਿਬ ਜੀ ਤੋਂ ਇਲਾਵਾ ਹੋਰਾਂ ਵੀ ਨਿਤਨੇਮ ਕਰ, ਕਈ ਗੁਰਮੁਖ ਵੱਧ ਜਪਜੀ ਸਾਹਿਬ ਦੇ ਪਾਠ ਕਰਦੇ ਨੇ, ਪਰ ਸਾਰੇ ਹੀ ਨਿਤ ਇਲਾਵਾ ਇੱਕ ਹੋਰ ਜਪਜੀ ਸਾਹਿਬ ਜੀ ਦਾ ਪਾਠ ਪੰਥ ਦੀ ਚੜ੍ਹਦੀ ਕਲਾ ਲਈ, ਜਥੇਬੰਦੀ ਦੀ ਚੜ੍ਹਦੀ ਕਲਾ ਲਈ ਵਿਸ਼ੇਸ਼ ਤੌਰ ਤੇ ਕਰਿਆ ਕਰਨਾ ਹੈ। ਪਹਿਲਾਂ ਵੀ ਗੁਰਮੁਖ ਪਿਆਰੇ ਬਹੁਤ ਕਰਦੇ, ਨਹੀਂ ਕਰਦੇ, ਉਹਨਾਂ ਨੂੰ ਬੇਨਤੀ ਹੈ, ਜ਼ਰੂਰੀ ਹੈ ਕਿ ਨਿਤਨੇਮ ਜਿੰਨਾ ਕਰੇ ਬਾਣੀ ਦਾ ਹੀ ਹੈ, ਬਾਣੀ ਦੀ ਚੜ੍ਹਦੀ ਕਲਾ ਕਰਨਾ। ਸੰਗਤ ਜੀ, ਬਿਨਾਂ ਕੋਈ ਹੋਰ ਆਸਰਾ ਨਹੀਂ ਹੈ। ਇਸ ਵਾਸਤੇ ਵੱਧ ਤੋਂ ਵੱਧ ਬਾਣੀ ਪੜ੍ਹਨੀ ਹੈ, ਨਾਲੇ ਜਪਜੀ ਸਾਹਿਬ ਦਾ ਇੱਕ ਪਾਠ ਪੂਰੀ ਕਰਨਾ ਹੈ। ਬਾਕੀ ਜਿੰਨੇ ਵੀ ਆਪਣੇ ਸੰਗੀ ਸਾਥੀ, ਉਹਨਾਂ ਨੂੰ ਅੰਮ੍ਰਿਤਧਾਰੀ ਬਣਾਓ, ਜਦੋਂ ਵੀ ਚਾਹਣ ਉੱਪਰ ਦੀ ਕਿਰਪਾਨਾਂ ਪਾ ਕੇ ਆਉਣ। ਇਹ ਵੀ ਇੱਕ ਜ਼ਰੂਰੀ ਬੇਨਤੀ ਹੈ, ਕਿਉਂਕਿ ਸਤਿਗੁਰੂ ਨੇ ਸੇਵਾ ਤੇ ਸਿਮਰਨ ਦੀ ਜੋ ਦਾਤ ਬਖਸ਼ੀ ਹੈ, ਉਹਦੇ ਵਿੱਚ ਤਾਂ ਆਪਾਂ ਪੂਰਾ ਚੁੱਕ ਸਕਦੇ ਹਾਂ, ਪੂਰਾ ਲਾਭ ਉਠਾ ਸਕਦੇ ਹਾਂ, ਜੇ ਅਸੀਂ ਸਤਿਗੁਰੂ ਦੇ ਹੁਕਮ ਅਨੁਸਾਰ ਤਿਆਰ ਬਰ ਤਿਆਰ ਗੁਰੂ ਕੋ ਸਜਾਂਗੇ, ਸਤਿਗੁਰੂ ਦੀ ਕਿਰਪਾ ਹੋਵੇਗੀ। ਸੋ ਅੱਜ ਜਿੰਨੀ ਸੰਗਤਾਂ ਸੇਵਾ ਵਿੱਚ ਹਾਜ਼ਰ ਹੋਈਆਂ ਹੈ, ਸਤਿਗੁਰੂ ਦੇ ਵਿੱਚ ਅਰਦਾਸ ਬੇਨਤੀ ਹੈ, ਪਾਤਸ਼ਾਹ ਜੀ ਰਹਿਮਤ ਕਰਨ, ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਨਾਮ ਦੀ ਸਿੱਖੀ ਦੀ ਦਾਤ ਬਖਸ਼ ਕੇ ਸਾਰੀਆਂ ਸਿੱਖ ਸੰਗਤਾਂ ਨੂੰ ਨਿਹਾਲ ਕਰਨ, ਸਭ ਦੀਆਂ ਹਾਜ਼ਰੀਆਂ ਦਰ ਕਰਨ, ਭੁੱਲਾਂ ਚੁੱਕਾਂ ਦੀ ਬਖਸ਼ਿਸ਼ ਕਰਨੀ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਜ। ਅੱਜ ਛੇ ਆ।
ਛੇ ਕਹਿ ਹੋ ਗਿਆ, ਸ਼ੁਰੂਆਤ ਦੇ ਵਿੱਚ ਤਾਂ ਪੰਜ ਹੈ।
ਅੱਛਾ, ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।